ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਸਪੈਸ਼ਲ ਬੇਨਤੀ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ 'ਚ ਦੋ ਨਗ ਆ, ਦੋਨੇ ਸੂਏ ਸਵਾਏ ਆ, ਡਿਟੇਲ ਭਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ ਵੀਰੇ।
ਠੀਕ ਆ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ ਹਾਂਜੀ ਵੀਰੇ।
ਕਿੱਧਰੋਂ ਸ਼ੁਰੂ ਕਰਕੇ ਵੈੜ ਤੋਂ ਸ਼ੁਰੂ ਕਰਦੇ ਆ।
ਜਿੱਧਰੋਂ ਮਰਜ਼ੀ ਕਰ ਲੈ ਵੀਰੇ, ਦੋਨੇ ਸੂਏ ਸਵਾਏ ਨਗ ਆ।
ਠੀਕ ਆ, ਸੂਆ ਕਿੰਨਵਾਂ ਸੂਈ ਹੈ ਵੈੜ ਵੀਰੇ?
ਤਾਂ ਵੀਰੇ ਦੂਜਾ ਸੂਆ ਸੂਈ ਆ, ਛੇ ਦੰਦ ਆ, ਮੂੰਹ ਛਿੱਗੀ ਆ ਪਿਓਰ।
ਮੂੰਹ ਤੋਂ ਛਿੱਗੀ ਆ।
ਹਾਂ, ਇਹ ਪਰਸੋਂ ਸੂਈ ਆ ਵੀਰੇ, ਅੱਜ ਤੀਜਾ ਦਿਨ ਆ।
ਕਦੋਂ ਸੂਈ ਆ ਜੀ? ਬੱਚਾ ਬੱਚਾ ਕੀ ਆ?
ਬੱਚਾ ਵੀਰੇ ਮਗਰ।
ਜੇਰ ਦੀ ਗਾਰੰਟੀ ਆ?
ਜੇਰ ਵੀਰੇ ਡਨ ਐਨ ਓਕੇ ਆ।
ਕਿੰਨਾ ਬੋਲਾ ਤਿਆਰ ਆ?
ਵੀਰੇ ਅੱਠ ਨੌ ਕਿਲੋ ਖੁੱਲਾ ਹੈਗਾ।
ਜੋਖ ਦਾਂਗੇ ਦੋ ਟਾਈਮ ਚਾਰ ਟਾਈਮ ਆਪਣੇ ਘਰੋਂ ਜੋਖ ਕੇ ਲੈ ਜੇ।
ਹਾਂ ਹਾਂ, ਜਿੰਨੇ ਟਾਈਮ ਮਰਜ਼ੀ ਚੋਈ ਜਾਵੇ ਵੀਰੇ। ਹਾਂ, ਉਹ ਓਕੇ ਵੀਰੇ, ਫੁੱਲ ਬਾਈ, ਠੰਡੀ ਠੁੰਡੀ ਦਾ ਲੈ ਬਾਈ, ਜਿਵੇਂ ਮਰਜ਼ੀ ਬਾਈ।
ਸੀਲ ਸਲੱਗ ਵੀ ਪੂਰੀ ਆ, ਥਣਾਂ ਦੀ ਵੀ ਗਾਰੰਟੀ ਆ। ਠੀਕ ਹੈ ਜੀ। ਹਾਈਟ ਪਹਿਲਾਂ ਦੱਸ ਦਿੰਨੇ ਆ ਵੀਰੇ, ਨਾਰਮਲ ਜੀ ਆ।
ਨਾ ਬਾਲੀ ਵੀਰੇ ਵੱਡੀ, ਨਾ ਬਾਲੀ ਛੋਟੀ ਆ, ਮੀਡੀਅਮ ਸਾਈਜ਼ ਆ।
ਹਾਂ, ਨਾ ਬਾਹਲੀ ਛੋਟੀ ਆ, ਪਰ ਜਾਤ ਬਰੀਡ ਦੀ ਚੰਗੀ ਆ। ਲੈ ਚੱਲੀ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂ ਹਾਂ
ਸੂਆ ਬਾਈ ਦੱਸਦਾ ਕਿ ਦੂਜਾ ਜੀ, ਸਮਾਂ ਹੋ ਗਿਆ ਤਿੰਨ ਦਿਨ ਹੋ ਗਿਆ, ਪਰਸੋਂ ਦੀ ਸੂਈ ਆ। ਬੱਚਾ ਮਗਰ ਬੱਚਾ, ਜੇਰ ਦੀ ਕੰਪਲੀਟ ਆ, ਬੇਫਿਕਰ ਹੋ ਜਾਓ।
ਨੂਰੇ ਪੁੱਤ ਪਾਣੀ ਪਈ ਬਾਈ ਹੁਣ।
ਅੱਠ ਤੋਂ ਨੌ ਕਿਲੋ ਬੋਲੀ ਕੋਈ ਵੀ ਵੀਰ ਜੋਕ ਕੇ ਲਿਜਾ ਸਕਦਾ, ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਜੀ। ਸਨੱਖ ਪੁਣੇ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ। ਹਾਈਟ ਆਪਾਂ ਨਾਰਮਲ ਮੰਨ ਸਕਦੇ ਆ ਤੇ ਹਵਾਨਾ ਬੜਾ ਸੋਹਣਾ ਵੀਰੇ, ਸੋਹਣਾ ਫਿਟਨੈਸ ਵਾਲਾ ਹਵਾਨਾ।
ਉਹ ਠੰਡੀ ਠੁੰਡੀ ਵੀਰੇ ਫੁੱਲ ਆ।
ਬਾਕੀ ਤੋਰਿਓ ਵੀਰੇ ਥੋੜਾ ਜਿਹਾ ਚੈੱਕ।
ਮਾੜੇ ਪੈਰ ਬਣਨ ਵਾਲੇ ਆ ਵੱਡੇ ਬਾਈ, ਇਹ ਸੁੱਖ ਨਾ ਉਹ ਜੇ ਥਾਂ ਤੇ ਸੀਗੀ।
ਹਾਂ, ਥੋੜਾ ਜਿਹਾ ਪੈਰਾਂ ਦਾ ਕਰਦੀ ਆ ਨਾ, ਉੱਚੇ ਨੀਵੇਂ ਥਾਂ ਦਾ, ਇੱਕ ਉੱਚਾ ਨੀਵਾਂ ਥਾਂ ਨਾ, ਉਹਦੇ ਕਾਰਨ ਥੋੜਾ ਜਿਹਾ ਹੁੰਦਾ ਗਾ। ਬਾਕੀ ਚੰਗਾ ਦੁੱਧ ਕਿੰਨਾ ਕੁ ਪਿਆ ਜੂ ਵੀਰੇ?
ਦੁੱਧ ਵੀਰੇ ਪੰਦਰਾਂ ਕਿਲੋ ਕਹਿੰਦੇ ਪਹਿਲੇ ਸੂਏ ਚ ਹੋਇਆ ਸੀ ਆ, ਨਾਲ ਦੇ ਪਿੰਡੋਂ ਹੀ ਲਈ ਆ ਆਪਾਂ ਵੀਰੇ।
ਠੀਕ ਆ, ਠੀਕ ਆ ਜੀ।
ਹੂੰ
ਤੇ ਜਾਇਜ਼ ਜੀ ਡਿਮਾਂਡ ਇਹਦੀ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਇਹ ਵੀਰੇ ਚੁਤਾਲੀ ਹਜ਼ਾਰ ਦੀ ਦੇ ਦਾਂਗੇ ਅਸੀਂ, ਮਾੜਾ ਮੋਟਾ ਕਰ ਦਿਆਂਗੇ ਵੀਰੇ।
ਹੋ ਜੂ ਮਾੜਾ ਮੋਟਾ? ਠੀਕ ਆ, ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਥਣ ਥੁਣ ਬਹੁਤ ਚੰਗਾ ਲੱਗਾ ਵੱਡੇ ਬਾਈ।
ਬਾਕੀ ਥਣ ਪੂਰਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਥਣ ਗੁਲਾਬੀ। ਤੇ ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਵੀਰੇ ਪਹਿਲਾ ਸੂਆ ਇਹ, ਪਰਸੋਂ ਸੂਈ ਵੀ ਆ।
ਠੀਕ ਆ,
ਇਹ ਪਹਿਲਾਂ ਦੱਸ ਦਿੰਨੇ ਵੀਰੇ, ਪਹਾੜਾ ਲੈ ਕੇ ਵੀ ਪੱਠੇ ਪਾ ਕੇ ਚੋਕਰ ਪਾ ਕੇ ਬੱਚਾ ਲੈਂਦੀ ਆ, ਉੱਤਰਦੀ ਬੱਚੇ ਤੇ ਆ, ਕੋਈ ਲੱਤ ਛੱਡ ਨਹੀਂ, ਪੱਠੇ ਪਾ ਕੇ ਫੇਰ ਬੱਚਾ ਲੈ।
ਠੀਕ ਆ। ਪੱਠੇ ਪਾ ਕੇ ਉਹ ਮੈਂ ਗਿੱਜੀ ਵੀ ਆ।
ਹਾਂ ਹਾਂ ਵੀਰੇ, ਗਿੱਜੀ ਤਾਂ ਕਾਹਦੀ, ਹਜੇ ਤੀਜਾ ਦਿਨ ਸੂਈ ਨੂੰ, ਦੋ ਚਾਰ ਚਵਾਈਆਂ ਹੋ ਗਈਆਂ, ਹੋ ਜਾਣਾ ਸੈੱਟ।
ਠੀਕ ਆ,
ਪਰ ਜੇ ਐਵੇਂ ਇੱਥੇ ਆ ਗਿਆ ਅਗਲਾ ਕੋਈ ਆ ਜੇ, ਆਪਾਂ ਪੱਠੇ ਪਾਉਂਦੇ ਫਿਰੀਏ ਨਾ, ਮੁੜ ਕੇ ਅਗਲਾ ਕਹੇ ਐ ਦੱਸਿਆ ਨਹੀਂਗਾ, ਪਹਿਲਾਂ ਦੱਸਿਆ ਚੰਗਾ ਬਾਈ।
ਹਾਂ ਠੀਕ ਆ। ਪੱਠੇ ਪਾ ਕੇ ਤੇ ਕੱਟਾ ਛੱਡ ਕੇ ਲੈ ਜਾਓ ਜੀ।
ਹਾਂ, ਤੇ ਤੀਜਾ ਦਿਨ ਹੋਇਆ ਵੀਰੇ ਅੱਜ ਸੂਈ, ਜੇਰ ਦੀ ਕੰਪਲੀਟ ਆ ਬਾਈ।
ਜੇਰ ਦੀ ਕੰਪਲੀਟ ਆ। ਕਿੰਨੀ ਕੁ ਬੌਲੀ ਆ?
ਬੌਲੀ ਵੀਰੇ ਦੇ ਥੱਲੇ ਛੇ ਸੱਤ ਕਿਲੋ ਖੁੱਲੀ ਹੈਗੀ।
ਠੀਕ ਆ, ਥਣਾਂ ਦੀ ਗਾਰੰਟੀ ਆ।
ਥਣਾਂ ਦੀ ਵੀਰੇ ਕੋਈ ਧਾਰ ਬਣਾ ਮਾਰੇ, ਕੋਈ ਥਣ ਘੱਟ ਵੱਧ ਹੋਵੇ, ਚਵਾਈ ਭੂਰ ਛੱਟਾ ਹੋਵੇ, ਇਹਦੀ ਆਪਣੀ ਗਾਰੰਟੀ ਹੈ।
ਤੋਰ ਕੇ ਦਿਖਾ ਦਿਓ ਵੀਰੇ। ਸੂਆ ਪਹਿਲਾ ਜੀ, ਤਿੰਨ ਦਿਨ, ਤਿੰਨ ਦਿਨ ਹੋ ਗਏ ਜੀ, ਤਿੰਨ ਦਿਨ ਹੋ ਗਏ ਸੂਈ ਨੂੰ।
ਤੇ ਤੀਜਾ ਦਿਨ ਆ ਵੀਰੇ ਅੱਜ।
ਹਾਈਟ ਚਾਹੇ ਤੁਸੀਂ ਛੋਟੀ ਮੰਨ ਲਿਓ ਤੇ ਚਾਹੇ ਨਾਰਮਲ ਮੰਨ ਲਿਓ ਜੀ, ਪਰ ਠੀਕ ਠਾਕ ਜੇ ਹਾਈਟ ਹੀ ਆ, ਪਰ ਥੱਲੋਂ ਚੰਗੀ ਆ।
ਉਹ ਪਰ ਥੱਲੇ ਬਾਈ ਬਹੁਤ ਚੰਗੀ ਆ।
ਸਹੀ ਗੱਲ ਆ। ਛੇ ਸੱਤ ਕਿਲੋ ਬੌਲੀ ਤਿਆਰ ਆ ਜੀ। ਬੱਚਾ ਮਗਰ ਕੱਟਾ, ਜੇਰ ਦੀ ਕੰਪਲੀਟ ਆ, ਥਣਾਂ ਦੀ ਫੁੱਲ ਗਾਰੰਟੀ ਆ। ਚਾਹੇ ਬਾਈ ਕੋਈ ਕਹਿੰਦਾ ਧਾਰ ਵੀ ਨਾ ਮਾਰੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ।
ਟਾਈਮ ਤੇ ਤਾਂ ਬਾਈ ਐਂ ਬਣ ਜਾਂਦੀ ਸੁੱਖ ਨਾ, ਇਹ ਤਾਂ ਟਾਈਮ ਹੁਣ ਥੋੜਾ ਹੋਇਆ ਵੱਡੇ।
ਠੀਕ ਆ ਵੀਰੇ, ਬਾਕੀ ਮਾਰਨਿੰਗ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ। ਬਾਈ ਕਹਿੰਦਾ ਟਾਈਮ ਟੂ ਟਾਈਮ ਤਾਂ ਐਨ ਸੋਹਣਾ ਬਣ ਜਾਂਦੀ ਹੈ।
ਨੂਰੇ ਅੰਕਲ ਹੁਣ ਪਾਣੀ ਪਿਆ ਤਾ, ਚਾਹ ਕਹਿ ਗਈ ਮਾਤਾ ਨੂੰ ਦੋ ਕੱਪ।
ਕਿੰਨਾ ਕੁ ਪਿਆ ਜੂ ਵੀਰੇ, ਕਿੰਨਾ ਕੁ ਪਿਆ ਜੂ ਦੁੱਧ ਜੀ?
ਵੀਰੇ ਦੁੱਧ ਵਿੱਤ ਦੇ ਹਿਸਾਬ ਨਾਲ ਬਾ ਨੌ ਅੱਠ ਨੌ ਕਿਲੋ ਦਸ ਕਿਲੋ ਇੱਥੇ ਅੰਦਰ ਹੀ ਰਹਿਣਾ ਵੀਰੇ, ਐਵੇਂ ਬਾਰਾਂ ਕਿਲੋ ਕਹੀ ਜਾਈਏ ਫਾਇਦਾ।
ਹੂੰ ਹੂੰ ਜਰਸੀ ਜਿੱਡੀ ਆ, ਪੰਜਾਬੀ ਚ ਦੱਸ ਦਿੰਦੇ ਆ ਜਿੱਡੀ ਜਰਸੀ ਓਡੀ ਆ।
ਹਾਂ ਨਹੀਂ ਨਹੀਂ ਬਾਈ ਛੋਟੀ ਆ, ਐਵੇਂ ਕਹੀਏ ਭਾਅ ਵੀ ਛੋਟਾ ਹੀ ਆ ਵੱਡੇ ਬਾਈ ਇਹਦਾ।
ਕਿੰਨਾ ਜੀ?
ਵੀਰੇ ਚੌਂਹਠ ਹਜ਼ਾਰ ਦੀ ਦੇ ਦਿਆਂਗੇ ਦੋਨਾਂ ਦੀ, ਦੋ ਸੌ ਕਿਲੋਮੀਟਰ ਤੱਕ, ਡੇਢ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਆ।
ਹੂੰ ਪਹੁੰਚ ਫਰੀ ਆ।
ਹਾਂ
ਠੀਕ ਆ ਜੀ। ਚੌਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੇ ਜੋੜਾ ਲੈ ਜੂਗੇ ਕੱਲੀ ਕੱਲੀ ਤੇ ਜੀ।
ਕੱਲੀ ਕੱਲੀ ਤੇ ਵੱਡੇ ਬਾਈ, ਕੱਲੀ ਕੱਲੀ ਤੇ।
ਠੀਕ ਆ, ਡੇਢ ਦੋ ਸੌ ਕਿਲੋਮੀਟਰ ਬਾਈ ਦੱਸਦਾ ਕਿ ਪਹੁੰਚ ਆਪਾਂ ਫ੍ਰੀ ਕਰ ਦਾਂਗੇ ਜੀ। ਬਾਕੀ ਭਾਅ ਹਮੇਸ਼ਾ ਛੋਟੇ ਹੀ ਹੁੰਦੇ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।
ਹਾਂਜੀ।